ਭਾਊ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਊ ਜੀ, ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ, ਜੇ ਤੂੰ ਸ਼ੇਰ ਤੇ ਮੈਂ ਵੀ ਕੇਹਰ, ਜੇ ਤੂੰ ਸ਼ੇਰ ਮੈਂ ਵੀ ਕੇਹਰ। ਕੇਹਰ ਸਿੰਘ ਜੀ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਦੇ ਨਨਕਾਣਾ ਸਾਹਿਬ ਦੇ ਸ਼ਹੀਦ ਆ। ਵੀਰਿਓ, ਕੇਹਰ ਸਿੰਘ ਜੀ ਤਾਂ ਸ਼ਹੀਦ ਹੋਏ ਸੀ, ਉਹਨਾਂ ਬਾਰੇ ਤਾਂ ਜਾਣਕਾਰੀ ਤੁਸੀਂ ਵੀਡੀਓ 'ਚ ਦੇਖ ਲਈ ਸਾਰੀ, ਪਰ ਕੇਹਰ ਸਿੰਘ ਜੀ ਦਾ ਛੋਟਾ ਬਾਲਕ 5-4 ਵਰ੍ਹਿਆਂ ਦਾ ਵੀ ਨਨਕਾਣਾ ਸਾਹਿਬ ਸਾਕੇ ਵਿੱਚ ਸ਼ਹੀਦ ਹੋਇਆ ਸੀ। ਭਾਈ ਕੇਹਰ ਸਿੰਘ ਜੀ ਬਾਰੇ ਸੰਖੇਪ ਜਾਣਕਾਰੀ। ਜਰਗ ਰਿਆਸਤ ਪਟਿਆਲਾ, ਮਾਤਾ ਹਰਨਾਮ ਕੌਰ ਦੇ ਕੁੱਖੋਂ ਪਿਤਾ ਜੀਵਨ ਸਿੰਘ ਦੇ ਘਰ ਉਹਨਾਂ ਦਾ ਜਨਮ ਹੋਇਆ ਸੀ। ਤੇ ਜਵਾਨੀ ਵੇਲੇ ਚੰਗੜੇ ਉਹ ਦਰਸ਼ਨੀ ਜਵਾਨ ਸਨ। 18 ਕੁ ਸਾਲ ਦੀ ਉਮਰ 'ਚ ਉਹ 2 ਨੰਬਰ ਪਲਟਨ ਕੋਹਾਟ ਵਿੱਚ ਭਰਤੀ ਹੋ ਗਏ। 27 ਸਾਲ ਦੀ ਉਮਰ ਤੱਕ ਜਾਂਦਿਆਂ ਹੌਲਦਾਰ ਬਣ ਗਏ। ਸੱਤ ਤਗਮੇ ਉਹਨਾਂ ਨੂੰ ਬਹਾਦਰੀ ਦੇ ਉਸ ਟਾਈਮ ਤੱਕ ਮਿਲ ਚੁੱਕੇ ਸੀ। ਇਹ ਗੱਲ ਤੁਸੀਂ ਉਸ ਵੀਡੀਓ 'ਚ ਸੁਣੀ ਕਿ ਅਸਾਮ ਵਿੱਚ ਜਦੋਂ ਉਹਨਾਂ ਦੀ ਪਲਟਨ ਸੀ ਤਾਂ ਉੱਥੇ ਸ਼ੇਰ ਨਾਲ ਉਹਨਾਂ ਦਾ ਮੁਕਾਬਲਾ ਹੋਇਆ। ਜਦੋਂ ਅੰਗਰੇਜ਼ ਅਫਸਰ ਭੱਜ ਕੇ ਤਾਂਹ ਰੁੱਖ ਉੱਤੇ ਬਣੇ ਮਚਾਨ ਉੱਤੇ ਚੜ੍ਹ ਗਿਆ ਤਾਂ ਕੇਹਰ ਸਿੰਘ ਨੂੰ ਆਵਾਜ਼ ਦਿੱਤੀ ਕਿ ਕੇਹਰ ਸਿੰਘ, ਤੁਸੀਂ ਵੀ ਉੱਪਰ ਆ ਜਾਓ। ਤਾਂ ਕੇਹਰ ਸਿੰਘ ਨੇ ਕਿਹਾ, ਜੇ ਉਹ ਸ਼ੇਰ ਤੇ ਮੈਂ ਕੇਹਰ। ਕੇਹਰ ਸਿੰਘ ਹੋਰਾਂ ਨੇ ਨੇਜੇ ਦੇ ਨਾਲ ਹੀ ਉਹਨੂੰ ਸ਼ੇਰ ਨੂੰ ਝਟਕਾ ਦਿੱਤਾ ਸੀ। ਆਹ ਜਿਹੜੀ ਫੋਟੋ ਮੇਰੇ ਪਿੱਛੇ ਲੱਗੀ ਆ, ਜਿਹੜੀ ਅੱਗੇ ਵੀ ਤੁਸੀਂ ਦੇਖ ਰਹੇ, ਇਹ ਉਸ ਅੰਗਰੇਜ਼ ਅਫਸਰ ਨੇ ਹੈੱਡ ਕੈਮਰੇ ਨਾਲ ਉਸ ਸਮੇਂ ਖਿੱਚੀ ਸੀ। ਵੀਰਿਓ, ਜਦੋਂ ਭਾਈ ਕੇਹਰ ਸਿੰਘ ਜੀ ਨੌਕਰੀ ਕਰ ਰਹੇ ਸੀ ਤੇ ਉਹਨਾਂ ਦੀ ਪਲਟਨ ਦਾ ਜਿਹੜਾ ਸੂਬੇਦਾਰ ਉਹ ਚੜ੍ਹਾਈ ਕਰ ਜਾਂਦਾ ਤੇ ਉੱਥੇ ਰਾਏ ਮਰਜ਼ੀ ਨਾਲ ਉਹਨਾਂ ਦੀ ਸਿੰਘਣੀ ਨਾਲ ਪਲਟਨ ਦੇ ਜਵਾਨ ਸ਼ਾਦੀ ਭਾਈ ਕੇਹਰ ਸਿੰਘ ਜੀ ਉਸ ਸਿੰਘਣੀ ਨਾਲ ਕਰ ਲੈਂਦੇ। ਬਾਅਦ ਵਿੱਚ ਉਹ ਜਦੋਂ 27 ਸਾਲ ਦੀ ਨੌਕਰੀ ਕਰਕੇ ਪਿੰਡ ਆ ਜਾਂਦੇ, ਉਹਨਾਂ ਦੇ ਘਰ ਇੱਕ ਬਾਲਕ ਜਨਮ ਲੈਂਦਾ, ਦਰਬਾਰਾ ਸਿੰਘ। ਉਹ ਸਿੰਘਣੀ ਜਿਹੜੀ ਆ, ਉਹ ਉਸ ਟਾਈਮ ਤਾਪ ਨਾਲ ਚੜ੍ਹਾਈ ਕਰ ਜਾਂਦੀ ਆ ਤੇ ਇਹ ਦਰਬਾਰਾ ਸਿੰਘ ਜਿਹੜਾ ਬਾਲਕ ਏ, ਇਹਨੂੰ ਦਾਦੀ ਨੇ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ। ਇਹ ਭਾਈ ਕੇਹਰ ਸਿੰਘ ਦਾ ਪੁੱਤਰ ਆ ਦਰਬਾਰਾ ਸਿੰਘ, ਜਿਹਦੀ ਉਮਰ ਉਸ ਟਾਈਮ 5-6 ਸਾਲ ਆ। ਜਦੋਂ ਸ਼ਹੀਦੀ ਪਰਵਾਨੇ ਆ ਜਾਂਦੇ ਆ ਨਨਕਾਣਾ ਸਾਹਿਬ ਸਾਕੇ ਨੂੰ ਜਾਣ ਲਈ, ਭਾਈ ਧਾਰੋਵਾਲ ਦਾ ਜਥਾ ਤੁਰਦਾ ਤਾਂ ਭਾਈ ਕੇਹਰ ਸਿੰਘ ਹੋਣਾਂ ਵੀ ਆਪਣਾ ਨਾਮ ਲਿਖਾਇਆ ਹੋਇਆ ਸੀ। ਭਾਈ ਕੇਹਰ ਸਿੰਘ ਹੋਣੀਂ ਕੇਸੀ ਇਸ਼ਨਾਨ ਕਰਕੇ, ਗੁਰਬਾਣੀ ਪੜ੍ਹ ਕੇ, ਕਾਲੇ ਰੰਗ ਦੀ ਪੱਗ ਸਜਾ ਕੇ, ਦਾੜ੍ਹਾ ਖੁੱਲ੍ਹਾ ਛੱਡ ਕੇ ਆਪਣੀ ਮਾਂ ਕੋਲ ਜਾਂਦੇ ਤੇ ਕਹਿੰਦੇ, ਮਾਂ ਅਸ਼ੀਰਵਾਦ ਦੇ, ਸਿਰ ਤੇ ਹੱਥ ਰੱਖ ਕਿ ਦਿਲ ਨਾ ਡੋਲੇ। ਮਾਂ ਜਦੋਂ ਉੱਪਰ ਸਿਰ ਤੇ ਹੱਥ ਰੱਖਣ ਲੱਗਦੀ ਆ ਤੇ ਕੱਦ ਛੋਟਾ ਹੋਣ ਕਰਕੇ ਪਹੁੰਚ ਨਹੀਂ ਪਾਉਂਦੀ। ਲਾਗੇ ਖੜ੍ਹਿਆ ਬਾਲਕ ਦਰਬਾਰਾ ਸਿੰਘ ਕਹਿੰਦਾ, ਦਾਦੀ ਆਹ ਚੌਂਕੀ ਲੈ ਲਾ ਤੇ ਸਿਰ ਤੇ ਹੱਥ ਰੱਖ ਦੇ। ਵੇਖੋ ਬਾਜਾਂ ਵਾਲੇ ਦੇ ਧੀਆਂ ਪੁੱਤਰਾਂ ਦੇ ਦਿਲ।
ਉਸ ਤੋਂ ਬਾਅਦ ਬਾਲਕ ਦਰਬਾਰਾ ਸਿੰਘ ਕਹਿੰਦਾ, ਬਾਪੂ ਕਿੱਥੇ ਚੱਲੇ ਏਂ? ਨਹੀਂ ਬਾਪੂ, ਮੈਂ ਵੀ ਨਾਲ ਜਾਣਾ। ਤਾਂ ਭਾਈ ਕੇਹਰ ਸਿੰਘ ਕਹਿੰਦੇ ਆ ਕਿ ਅਸੀਂ ਤਾਂ ਸ਼ਹੀਦ ਹੋਣ ਚੱਲੇ ਆਂ। ਤਾਂ ਬਾਲਕ ਦਰਬਾਰਾ ਸਿੰਘ ਕਹਿੰਦਾ, ਬਾਪੂ ਮੈਂ ਵੀ ਸ਼ਹੀਦ ਹੋਣ ਜਾਣਾ। ਜਦੋਂ ਇਹ ਗੱਲ ਦਾਦੀ ਸੁਣਦੀ ਆ, ਬੜਾ ਵਰਚਾਉਂਦੀ ਆ ਕਿ ਪੁੱਤਰ ਤਾਂ ਚੱਲਿਆ ਤੇ ਇਹ ਮੇਰਾ ਅੱਖਾਂ ਦਾ ਤਾਰਾ ਪੋਤਾ, ਇਹ ਨਾ ਜਾਵੇ। ਦਾਦੀ ਬਹੁਤ ਵਰਚਾਉਂਦੀ ਆ, ਉਸ ਨੂੰ ਮਲਾਈ ਤੇ ਗੁੜ ਪਾ ਕੇ ਦੁੱਧ ਦਿੰਦੀ ਆ ਕਿ ਇਹ ਵਰਚ ਜਾਵੇ ਬਾਲਕ। ਪਰ ਉਹ ਬਾਲਕ ਜਿੱਦ ਕਰ ਲੈਂਦਾ, ਕਹਿੰਦਾ, ਨਹੀਂ, ਮੈਂ ਵੀ ਸ਼ਹੀਦ ਹੋਣ ਜਾਣਾ। ਭਾਈ ਕੇਹਰ ਸਿੰਘ ਵੀ ਉਹਨੂੰ ਕਹਿੰਦੇ ਆ ਕਿ ਤੂੰ ਇੱਥੇ ਦਾਦੀ ਕੋਲ ਰਹਿ, ਸੇਵਾ ਕਰ, ਮੈਂ ਚੱਲਿਆ ਸ਼ਹੀਦੀ ਦੇਣ। ਕਹਿੰਦੇ ਆ ਕਿ ਪਿੰਡ ਦੇ ਬਾਹਰ-ਬਾਹਰ ਤੱਕ ਉਹ ਬਾਲਕ ਕੇਹਰ ਸਿੰਘ ਦੀ ਉਂਗਲ ਨਹੀਂ ਛੱਡਦਾ, ਕਹਿੰਦਾ, ਨਹੀਂ ਬਾਪੂ, ਮੈਂ ਵੀ ਸ਼ਹੀਦ ਹੋਣਾ। ਦਾਦੀ ਵੀ ਨਾਲ ਆਉਂਦੀ ਆ, ਅਖੀਰ ਤੱਕ ਯਤਨ ਕਰਦੀ ਕਿ ਬਾਲਕ ਘਰੇ ਮੁੜ ਆਵੇ, ਪਰ ਉਹ ਬਾਲਕ ਨਹੀਂ ਮੁੜਦਾ। ਇਹ ਆ ਬਾਜਾਂ ਵਾਲੇ ਦੇ ਧੀਆਂ ਪੁੱਤਰ ਵੀਰਿਓ। ਫੇਰ ਕੇਹਰ ਸਿੰਘ ਹੋਰੀਂ ਕਹਿੰਦੇ ਆ ਕਿ ਉੱਥੇ ਗੋਲੀਆਂ ਚੱਲਣੀਆਂ, ਪੈਂਡਾ ਬਹੁਤ ਜ਼ਿਆਦਾ ਨਨਕਾਣਾ ਸਾਹਿਬ ਦਾ ਤੇ ਤੂੰ ਥੱਕ ਜਾਏਂਗਾ। ਉਹ ਬਾਲਕ ਕਹਿੰਦਾ, ਬਾਪੂ ਮੈਂ ਆਤਿਸ਼ਬਾਜ਼ੀ ਤੋਂ ਨਹੀਂ ਡਰਦਾ ਤੇ ਗੋਲੀਆਂ ਤੋਂ ਕਿੱਦਾਂ ਡਰ ਜੂੰ? ਫਿਰ ਕੇਹਰ ਸਿੰਘ ਹੋਣੀਂ ਉਸ ਨੂੰ ਨਾਲ ਹੀ ਲੈ ਲੈਂਦੇ ਕਿ ਜੋ ਉਸ ਦਾ ਭਾਣਾ ਮਾਲਕ ਦਾ, ਕਲਗੀ ਵਾਲੇ ਦਾ, ਜੇ ਇਸ ਬੱਚੇ ਸ਼ਹੀਦ ਹੋਣਾ ਕਰਮਾਂ 'ਚ ਲਿਖਿਆ। ਤੇ ਫਿਰ ਜਿਹੜੇ ਗੁਰਸਿੱਖ ਬੰਦੇ ਹੁੰਦੇ ਵੀਰੇ, ਉਹ ਸਮਝ ਲੈਂਦੇ ਗੱਲ ਨੂੰ। ਭਾਈ ਕੇਹਰ ਸਿੰਘ ਨੂੰ ਇਹ ਸਮਝ ਲਿਆ ਸੀ ਕਿ ਇਹ ਬਾਲਕ ਦੇ ਜਿਹੜੀ ਮਨ ਦੀ ਇੱਛਾ ਵਾ, ਇਹ ਇਹਦੇ ਗੁਰੂ ਦੀ ਇੱਛਾ ਵਾ, ਇਹਨੂੰ ਹੁਣ ਅਸੀਂ ਮੋੜ ਨਹੀਂ ਸਕਦੇ ਵਾਰ-ਵਾਰ। ਬਾਲਕ ਨੂੰ ਲੈ ਕੇ ਤੁਰ ਪੈਂਦੇ। ਕਹਿੰਦੇ ਸਾਰੇ ਰਾਹ ਬੱਚਾ ਦੌੜਦਾ ਆਇਆ, ਕੁੱਛੜ ਨਹੀਂ ਚੜ੍ਹਿਆ, ਥੱਕਿਆ ਨਹੀਂ, ਪਲਾਂਘਾਂ ਪੁੱਟਦਾ ਆਇਆ ਤੇ ਇਹੋ ਹੀ ਮਨ 'ਚ ਗੱਲ ਰੱਖੀ, ਮੈਂ ਬਾਪੂ ਸ਼ਹੀਦ ਹੋਣਾ, ਮੈਂ ਬਾਪੂ ਸ਼ਹੀਦ ਹੋਣਾ। ਜਦੋਂ ਭਾਈ ਧਾਰੋਵਾਲ ਜੀ ਦੇ ਨਾਲ ਭਾਈ ਕੇਹਰ ਸਿੰਘ ਜੀ, ਇਹ ਜਥਾ ਅੰਦਰ ਜਾਂਦਾ, ਗੋਲੀ ਚੱਲਣੀ ਸ਼ੁਰੂ ਹੋ ਜਾਂਦੀ ਤੇ ਜਿੱਥੇ ਪ੍ਰਕਾਸ਼ ਹੁੰਦਾ ਮੇਨ ਗੁਰੂ ਸਾਹਿਬ ਜੀ ਦਾ, ਉਸ ਅੰਦਰ ਇਹ ਸਿੰਘ ਚਲੇ ਜਾਂਦੇ ਆ। ਜਦੋਂ ਗੋਲੀ ਚੱਲਣੀ ਸ਼ੁਰੂ ਹੋ ਜਾਂਦੀ ਤੇ ਭਾਈ ਕੇਹਰ ਸਿੰਘ ਤੇ ਉਹਨਾਂ ਦੇ ਸਾਥੀ ਸਿੰਘ ਕਹਿੰਦੇ ਆ ਕਿ ਬੱਚੇ ਨੂੰ ਆਪਾਂ ਉੱਥੇ ਇੱਕ ਲੰਬਾਰੀ ਹੁੰਦੀ ਆ ਸੁੱਖ ਆਸਣ ਜਿਹਦੇ 'ਚ ਕਰਦੇ ਸ਼ਾਮ ਨੂੰ, ਉਹਦੇ ਵਿੱਚ ਵਾੜ ਕੇ ਬਾਹਰੋਂ ਕੁੰਡੀ ਮਾਰ ਦਿੰਦੇ। ਤੇ ਜਿਹੜੇ ਉਹ ਨਰੈਣੂ ਮਹੰਤ ਦੇ ਗੁੰਡੇ ਆ, ਉਹ ਛੇਕ ਕਰਕੇ ਉਸ ਦਰਵਾਜ਼ੇ ਵਿੱਚ ਅੰਦਰ ਗੋਲੀਆਂ ਚਲਾਉਂਦੇ, ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੰਦੇ ਆ। ਜਦੋਂ ਅੰਦਰ ਜਾਂਦੇ ਆ ਤੇ ਉੱਥੋਂ ਇੱਕ ਇੱਕ ਕਰਕੇ ਉਹਨਾਂ ਸਿੰਘਾਂ ਦੇ ਪਵਿੱਤਰ ਸਰੀਰ ਚੁੱਕਦੇ ਆ ਤੇ ਉਹਨਾਂ ਨੂੰ ਉੱਥੇ ਜੰਡ ਥੱਲੇ ਲਿਜਾ ਕੇ ਵੱਢ ਟੁੱਕ ਕੇ ਸੁੱਟੀ ਜਾਂਦੇ, ਚਿਖਾ ਬਾਲ ਦਿੰਦੇ। ਤਦ ਲਾਲ ਦਾਸ ਮਜਾਰਾ ਤੇ ਲੱਧੂ, ਲਾਲ ਦਾਸ ਸਾਧ ਤੇ ਲੱਧੂ ਮਜਾਰਾ ਜਦੋਂ ਇਹ ਕੰਮ ਕਰ ਰਹੇ ਹੁੰਦੇ ਤੇ ਉਹਨਾਂ ਨੂੰ ਬਾਰੀ ਵਿੱਚੋਂ ਆਵਾਜ਼ ਆਉਂਦੀ, ਬਾਪੂ ਮੈਂ ਵੀ ਸ਼ਹੀਦ ਹੋਣਾ, ਬਾਪੂ ਮੈਂ ਵੀ ਸ਼ਹੀਦ ਹੋਣਾ। ਤਾਂ ਲੱਧੂ ਕਹਿੰਦਾ, ਲਾਲ ਦਾਸਾ, ਬਾਰੀ ਵਿੱਚ ਕੀ ਬਲਾ ਵਾ?
ਤਾਂ ਉਹ ਲਾਲ ਦਾਸ ਦੇ ਬੋਲ ਆ, ਜੇ ਐਡੇ ਐਡੇ ਅਕਾਲੀਏ ਆਪਾਂ ਬਲਾ ਨਹੀਂ ਛੱਡੇ ਤੇ ਇਹ ਕਿਹੜੀ ਬਲਾ, ਪੁੱਟ ਸਾਂ ਬਾਰੀ ਦੀ ਚੁਖੰਡੀ। ਜਦੋਂ ਉਹ ਬਾਰੀ ਖੋਲ੍ਹਦੇ ਆ ਤੇ ਦਰਬਾਰਾ ਸਿੰਘ ਜਿਹੜਾ ਛੋਟਾ ਬਾਲਕ ਉਹ ਲੱਧੂ ਦੇ ਨਾਲ ਚਿੰਬੜ ਜਾਂਦਾ ਤੇ ਇਹੀ ਗੱਲ ਕਹਿੰਦਾ ਉਦੋਂ। ਵੇਖੋ, ਬਾਲਕ ਇਹ ਨਹੀਂ ਕਹਿੰਦਾ ਕਿ ਮੈਨੂੰ ਛੱਡ ਦਿਓ, ਮੈਨੂੰ ਬਚਾ ਲਓ, ਜਾਂ ਮੈਂ ਸ਼ਹੀਦ ਨਹੀਂ ਹੋਣਾ, ਜਾਂ ਉਸ ਟਾਈਮ ਦਾ ਭਿਆਨਕ ਦ੍ਰਿਸ਼ ਵੇਖ ਕੇ ਡਰਿਆ ਨਹੀਂ। ਉਹਦੀ ਇੱਕੋ ਹੀ ਰੱਟ ਹੁੰਦੀ ਕਿ ਮੈਂ ਬਾਪੂ ਨਾਲ ਸ਼ਹੀਦ ਹੋਣਾ, ਮੈਂ ਬਾਪੂ ਨਾਲ ਸ਼ਹੀਦ ਹੋਣਾ। ਤਾਂ ਉਹ ਜਲਾਦ ਉਸ ਬੱਚੇ ਨੂੰ ਚੁੱਕ ਕੇ ਉਸ ਬਲਦੀ ਚਿਖਾ ਵਿੱਚ ਜਾ ਕੇ ਸੁੱਟ ਦਿੰਦੇ ਆ ਤੇ ਕਹਿੰਦੇ ਆ, ਲਾਗੋਂ ਲੱਧੂ ਦਾਸ ਸਾਧ ਨੇ ਆਖਿਆ, ਲੈ ਜਾ ਆਪਦੇ ਪਿਓ ਨਾਲ ਸ਼ਹੀਦ ਹੋ ਜਾ ਤੂੰ ਵੀ। ਵੀਰਿਓ, ਇਹ ਉਸ ਬਾਲਕ, ਦਲੇਰ ਬਾਲਕ ਦਰਬਾਰਾ ਸਿੰਘ, ਸਰਦਾਰ ਕੇਹਰ ਸਿੰਘ ਪੁੱਤਰ ਦੀ ਸ਼ਹੀਦੀ ਦੀ ਵਿਥਿਆ। ਕਿਉਂਕਿ ਭਾਈ ਕੇਹਰ ਸਿੰਘ ਬਾਰੇ ਤਾਂ ਤੁਸੀਂ ਸੁਣ ਲਿਆ ਸੀ ਸਾਰਿਆਂ, ਪਰ ਉਹਦੇ ਪੁੱਤਰ ਦੀ ਸ਼ਹੀਦੀ ਬਾਰੇ ਬਹੁਤ ਘੱਟ ਵੀਰਾਂ, ਭੈਣਾਂ, ਭਰਾਵਾਂ ਨੂੰ ਪਤਾ। ਮੈਂ ਸੋਚਿਆ ਜ਼ਰੂਰ ਵੀਡੀਓ ਬਣਾ ਕੇ ਦੱਸਿਆ ਜਾਵੇ, ਸੰਗਤ ਨੂੰ ਜਾਣੂ ਕਰਾਇਆ ਜਾਵੇ। ਕੋਈ ਭੁੱਲ ਚੁੱਕ ਹੋ ਗਈ, ਅਣਜਾਣ ਸਮਝ ਕੇ ਝੋਲੀ ਪਾ ਦਿਓ ਤੇ ਪੋਸਟ ਸ਼ੇਅਰ ਕਰਿਆ ਕਰੋ, ਤਾਂ ਜੋ ਸਾਡਾ ਇਤਿਹਾਸ ਜਿਹੜਾ ਵਾ ਇਹ ਹੋਰ ਵੀਰਾਂ, ਭੈਣਾਂ, ਭਰਾਵਾਂ ਤੱਕ ਜਾਵੇ। ਉਹਨਾਂ ਸ਼ਹੀਦਾਂ ਨੂੰ ਇੱਕ ਸ਼ਰਧਾਂਜਲੀ ਆ ਉਹਨਾਂ ਨੂੰ ਚੇਤੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।